ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਣਗੇ। ਚੱਲੇ ਆਂ ਵੀ ਰੇਹ ਪਾਣੇ ਕੀ ਤਿਆਰੀ ਹੈ ਅੱਜ। ਸਵੇਰੇ ਸਾਜਰੇ ਕਿਣਮਣ ਕਣੀ ਹੋ ਰਹੀ ਸੀ, ਇਸ ਕਰਕੇ ਥੋੜਾ ਲੇਟ ਹੋ ਗਏ ਵੀ ਪਹਿਲਾਂ ਮੌਸਮ ਖਰਾਬ ਤਾ, ਮੌਸਮ ਕਰਕੇ ਆਂਦਾ ਵੀ ਚਲੋ ਰੁੱਕ ਕੇ ਪਾਏਂਗੇ, ਜੇ ਬਰਸਾਤ ਜ਼ਿਆਦਾ ਹੁੰਦੀ ਫਿਰ ਰਹਿ ਜਾਂਦਾ ਕੰਮ। ਟਰਾਲੀ ਮੈਂ ਇੱਧਰ ਖਾਦ ਕਰਿਆ ਵਾ ਲੋਡ ਕੱਲ੍ਹ ਗਾ ਸ਼ਾਮ ਨੂੰ। ਬੰਦੇ ਖਾ ਰਹੇ ਆ ਆਪਣੀ ਰੋਟੀ। ਪੱਪੂ, ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ।
ਖਾ ਲਈ ਰੋਟੀ? ਲੋਡ ਹੋ ਗਈ ਬਾਈ ਟਰਾਲੀ। ਚੱਲਦੇ ਆਂ ਬਾਈ, ਬਣੇ ਰਹੋ ਆਪਣੀ ਵੀਡੀਓ ਗੈਲ। ਦਿਖਾਉਂਦੇ ਅੱਜ ਤੁਹਾਨੂੰ। ਉਰੇ ਖਾਦ ਲਾਇਆ ਵਾ ਆਪਣਾ, ਇਹ ਤਾਂ ਗਿਆ ਖਤਮ। ਕੁਛ ਹੋਰ ਸਾਈਡ ਮਾ ਲਾਇਆ ਵਾ ਆਪਾਂ ਨੇ, ਇਹ ਉੱਥੇ ਲੱਗੇਗਾ ਵਾਢਾ ਫਿਰ। ਇਹ ਸਾਰਾ ਲੋਡ ਹੋ ਗਿਆ। ਇਹ ਜਿੰਕ ਹੈ ਜਿਹੜੀ ਪਾ ਰਹੇ ਹਾਂ ਆਪਾਂ, ਪਲੱਸ ਯੂਰੀਆ, ਹਰ ਜਿੰਕ, ਦੋ ਚੀਜ਼ਾਂ ਪੈ ਰਹੀਆਂ। ਇੱਕ ਖੇਤ ਹੈ ਥੋੜਾ ਜਿਹਾ ਹੌਲੇ ਆ, ਪੰਜ ਛੇ ਕਿੱਲੇ, ਉਹਨਾਂ ਵਾਸਤੇ ਆਪਾਂ ਸਲਫਰ ਲਿਆਏ ਦੇ ਨੱਬੇ ਪਰਸੈਂਟ ਕੋਸਾ ਵੇਟ ਵਾਲੀ ਹੈ ਜਿਹੜੀ, ਉਹ ਪਾਏਂਗੇ ਗੈਲ ਛੇ ਕਿੱਲਿਆਂ ਮਾ। ਇਹ ਸੁਪਰ ਹੈ ਜਿਹੜਾ ਪਹਿਲਾਂ ਸੁਪਰ ਪਾਇਆ ਤਾ ਆਪਾਂ ਨੇ ਗੈਲ। ਕੁਛ ਖੇਤਾਂ ਮੈਂ ਜਿੰਕ ਲੋਹੇ ਵਾਲੀ ਇਹ ਪਾਣੀ ਆ, ਇਹ ਪਈ ਹੈ ਹਜੇ ਫੈਰਸ। ਬੀ ਵੀ ਸੀ ਅਲਟਰਾ ਦੇ ਨਾਂ ਤੇ ਹੈ ਜਿਹੜੀ ਜਿੰਕ ਪਾ ਰਹੇ ਹਾਂ ਆਪਾਂ। ਚੱਲੇ ਬਈ ਆਪਾਂ ਖੇਤ ਨੂੰ। ਕੁਦਰਤ ਕੇ ਰੰਗ ਹੈ ਬਾਈ, ਦੋ ਦਿਨ ਹੋਏ ਬਹੁਤ ਗਰਮੀ ਪੈ ਰਹੀ ਸੀ, ਮੌਸਮ ਠੰਡਾ ਕਰ ਦਿਆ ਰੱਬ ਨੇ। ਚੱਲਦੇ ਆ, ਟਰਾਲੀ ਗਈ ਮੂਹਰੇ, ਥੱਲੇ ਥੁੱਲੇ ਖੋਲ ਰਹੇ ਹੋਣੇ ਬੰਦੇ ਆਪਣੇ। ਆ ਗਏ ਬੰਦੇ ਕੱਸੀਆਂ ਲੈ ਕੇ। ਜਿੰਕ ਨਾ ਥੋੜੀ ਉੱਡਦੀ ਆ ਸ਼ੁਰੂ ਸ਼ੁਰੂ ਜੇ ਮਾ, ਫਿਰ ਆਪੇ ਸਲਾਬ ਜੀ ਹਾਂ ਵਰਮਾ ਚਲਾ ਦੇ ਆ ਜ਼ਿਆਦਾ। ਇਹ ਲੱਗ ਗਿਆ ਬਾਈ ਪੈਣ, ਚੱਲਦੇ ਕੰਮ ਮਾ। ਖੰਡਾ ਖੰਡੂ ਦੇ ਜਿਹੜਾ ਭਰਿਆ ਵਾ ਸਪਰੈਡਰ ਹੈ। ਗਿੱਲਾ ਕਰ ਗਿਆ ਰੇ ਸਾਰਾ।
ਲੈ ਵੀ ਮੀਂਹ ਹਟ ਗਿਆ, ਨਹਾ ਨੂਹ ਲੈ ਤੇ ਆ ਕੇ ਰੇਹ ਪਾਣ ਜਾਣਾ ਦੁਬਾਰਾ। ਦੁਪਹਿਰ ਬਾਅਦ ਹੀ ਜਾਏਂਗੇ ਫਿਰ ਤਾਂ, ਕੰਮ ਰੁਕ ਗਿਆ। ਛਿੱਟੇ ਜੇ ਲੱਗ ਗਏ ਰੇਹ ਨੂੰ ਵੀ, ਸਲਾਬ ਜੀ ਹੋ ਗਈ। ਚਲੋ ਪਾ ਪੂ ਦੇਂਗੇ ਅੱਜ ਇਹਨੂੰ। ਇੱਕ ਲਗਤ ਆਇਆ ਮੀਂਹ ਬਹੁਤ ਜ਼ੋਰ ਦਾ। ਚਲਾਂ ਬਾਈ ਆਪਾਂ ਬੈਂਕ ਮਾਮਾ ਜਾ ਕੇ ਥੋੜਾ ਜਿਹਾ ਕੰਮ ਹੈ, ਬਾਕੀ ਫਿਰ ਦੁਪਹਿਰ ਬਾਅਦ ਪਾਏਂਗੇ ਖਾਦ। ਲੈ ਵੀ ਆ ਗਏ ਬੰਦੇ ਆਪਣੇ ਪੌਦ ਪੱਟਣ। ਕਿੰਨਾ ਰਹਿ ਗਿਆ ਉੱਥੇ?
हैं?
ਕਿੰਨਾ ਕੰਮ ਰਹਿ ਗਿਆ?
यार तेरा गया दो दिन का काम।
ਦੋ ਦਿਨ ਉੱਥੇ ਉੱਥੇ ਘਨੌਰ, ਘਨੌਰ ਤਾਂ ਕੱਲ੍ਹ ਨੂੰ ਲੱਗ ਜਾਏਗਾ।
हम्म, दो दिन। हाँ। हाँ, कल लग जाएगा।
ਚਲ ਪੱਟ ਰਹੇ ਆ ਬਈ ਪੌਦ ਨੇ, ਇੱਕ ਦਿਨ ਦਾ ਕੰਮ ਰਹਿ ਗਿਆ ਘਨੌਰ ਲਾਣੇ ਦਾ ਆਪਣਾ ਚਾਰ ਕੁ ਕਿੱਲੇ, ਬਾਕੀ ਪੌਦ ਪੂਦ ਵਾਲਾ ਕਰਾਂਗੇ ਤਿਆਰ ਆਪਾਂ। ਚਾਹ ਪੀ ਰਹੇ ਆ ਬੰਦੇ, ਚਾਹ ਪੀ ਕੇ ਪੱਟੇ ਪੌਦ, ਪੌਦ ਮਾ ਪਾਣੀ ਛੱਡ ਦਿਆ, ਮੋਟਰ ਚਲਾ ਦੀ। ਇਹ ਹੱਸਦਾ ਆ ਬੰਦਾ, ਕਿਉਂ ਹੱਸਾ ਰਿਹਾ ਹੈ ਓਏ?
<laughs> क्यों हंसता तू?
ਹੱਸਣਾ ਚਾਹੀਦਾ ਤਾਂ ਕਿਉਂ ਹੱਸ ਰਿਹਾ ਹੈ?
हाँ। रोटी पकाने वाले जमे मर गया।
ਰੋਟੀ ਪਕਾਉਣ ਵਾਲਾ ਉਹ ਹੈ ਦੇਖ, ਅੱਜ ਬਾਰਾਂ ਵਜੇ ਰੋਟੀ ਖਾਈ ਬੰਦੇ ਨੇ।
मैं रोटी पकाने वाले।
ਇਹ ਕਹਿ ਰਿਹਾ ਮੈਂ ਕੱਲਾ ਜੀਰੀ ਲਗਾ ਦਿਆਂਗਾ। ਕਹਾ
पूरे आजा, पूरे आजा।
ਹੈ
लाओ ला।
ਵਧੀਆ ਬੰਦੇ ਆ ਬਾਈ ਨੇ ਸਾਰੇ। ਗੰਨੇ ਮਾ ਵੀ ਆਪਣੇ ਬੰਨੇ ਹੀ ਬੰਦੇ ਤੇ ਕੋਈ ਚੇਂਜ ਹੋ ਜਾ ਵਿੱਚ ਦੋ ਚਾਰ ਹੋਰ ਆ ਜਾ, ਹੋਰ ਵਗ ਜਾ। ਚਲਾਂ ਬਾਈ ਆਪਾਂ ਖਾਦ ਪਾਣ, ਟਰੈਕਟਰ ਖੜਿਆ ਆਪਣਾ ਤਿਆਰ। ਪੱਟੋ ਬਾਈ ਪੌਦ ਫਿਰ। ਹੈਂ
हम्म।
ਆਏ ਤੇ ਬਾਈ ਰੇ ਪਾਣੀ ਵੀ ਮੌਸਮ ਠੀਕ ਤਾਂ, ਖੇਤ ਮਾ ਆਏ ਆ ਫਿਰ ਬੱਦਲ ਜਾ ਹੋ ਗਿਆ। ਉਰੀ ਤੇ ਗਏ ਤੇ ਸਵੇਰੇ ਹਟ ਗਏ ਆਪਾਂ। ਚਲੋ ਸਾਢੇ ਕੁ ਚਾਰ ਕਿੱਲੇ ਜਗ੍ਹਾ ਰਹਿ ਰਹੀ ਹੈ ਖੇਤ ਮਾ ਇਸ ਮਾ, ਇਹ ਤਾਂ ਕਰਿਆ ਪੂਰੀ। ਇਹ ਦੇਖੋ ਆਪਣੇ ਨਾ ਤਕੂਣਾ ਬਾਰੇ ਹੈ ਖੇਤ, ਮੈਂ ਤੁਹਾਨੂੰ ਕੱਲ ਦੱਸ ਰਿਹਾ ਤਾਂ ਕੱਲ ਵਾਲੀ ਵੀਡੀਓ ਮਾ। ਇਹ ਦੇਖੋ ਇਹ ਸਾਰੀ ਇਸ ਤਰ੍ਹਾਂ ਸੜਕ ਟੇਢੀ ਹੈ, ਤਕੂਨ ਹੈ ਸਾਰੀ। ਤਕੂਨ ਮਾ ਨਾ ਟਾਇਰ ਕੀ ਕਟਾਈ ਫਿਰ ਜ਼ਿਆਦਾ ਹੋਆ, ਉਹ ਜ਼ਿਆਦਾ ਹੋਣੇ ਮਾ ਫਿਰ ਪੱਟਾ ਉਹ। ਇਹ ਦੇਖੋ ਮਿੱਟੀ ਪੱਟੀ ਪਈ, ਯਾਨੀ ਜ਼ਿਆਦਾ ਨਹੀਂ ਨੁਕਸਾਨ ਹੁੰਦਾ, ਡਰਨੇ ਵਾਲੀ ਤਾਂ ਕੋਈ ਐਡੀ ਉਹ ਨਹੀਂ ਹੁੰਦੀ। ਇਹ ਦੇਖੋ ਇਹ ਕਿਹੜਾ ਲੱਗਿਆ ਵਾ ਸਵੇਰੇ ਦਾ, ਪਰ ਬਈ ਫਿਰ ਇਹ ਖਾਦ ਪੈਂਦਾ ਵੀ ਨਹੀਂ ਹੈਗਾ, ਲੇਬਰਾਂ ਕਿਹੜਾ ਮਿਲਦੀਆਂ ਆ।
ਪਿਛਲੇ ਸਾਲ ਇਸ ਖੇਤ ਮੈਂ ਲੇਬਰ ਪਾਣ ਆਈ ਉਹਦੀ, ਰਲਾਇਆ ਵਰੇ ਛੱਡ ਕੇ ਚਲੇ ਗਈ ਜੀ। ਕਹਿੰਦੀ ਦਵਾਈ ਲੜਨ ਲੱਗ ਗਈ। ਦਵਾਈ ਕਿਹੜੀ ਪਰ ਤੇ ਆਪਾਂ ਪਟਾਸ ਪਾ ਰਹੇ ਤੇ, ਜਿਹੜੀ ਲਾਲ ਜੀ ਨਹੀਂ ਹੁੰਦੀ ਨੂਨ ਜੇ ਟਾਈਪ ਹੋਆ, ਉਹ ਪਟਾਸ ਪਾ ਰਹੇ ਤੇ ਰਲਾਇਆ ਵਰੇ ਛੱਡ ਕੇ ਚਲੇ ਗਈ ਸੀ। ਕਹਿੰਦੀ ਨਾ ਬਾਈ ਲੜਨ ਲੱਗ ਗਈ ਦਵਾਈ। ਠੀਕ ਹੈ ਬਾਈ, ਕਰਦੇ ਆ ਸ਼ੁਰੂ। ਇਹ ਰਹਿ ਗਿਆ ਇੱਕ ਖੱਤਾ, ਇੱਧਰ ਪੈ ਗਿਆ ਸਾਰੇ ਮਾ। ਰਲਾਣੇ ਦਾ ਨਜ਼ਾਰਾ ਬਾਈ ਸੁਣਦੇ ਹੈਗਾ। ਲਿਓ ਜੀ, ਪੈ ਗਈ ਇਸ ਖੇਤ ਮਾ। ਹੁਣ ਜਾਵਾਂਗੇ ਅੱਗੇ ਆਪਾਂ, ਪੰਜ ਕਿੱਲੇ ਅੱਗੇ ਆਪਣੇ ਮੋਈ ਪਾਵਾ ਮਾ। ਖਾਦ ਲੇਟ ਪਿਆ ਇਸ ਨੂੰ, ਥੋੜਾ ਜਿਹਾ ਜ਼ਿਆਦਾ ਪਾ ਦਿਆ ਆਪਾਂ ਨੇ ਇਹਦਾ, ਯਾਨੀ ਛੇ ਕਿੱਲੇ ਜਗ੍ਹਾ ਤੀ ਉਹ ਔਰ ਤਿੰਨ ਨੌ ਕਿੱਲੇ ਜਗ੍ਹਾ ਦੇ, ਨੌ ਕਿੱਲਿਆਂ ਮਾ ਮੇਰੇ ਹਿਸਾਬ ਨਾਲ ਬਾਰਾਂ ਸਾਢੇ ਬਾਰਾਂ ਕੱਟੇ ਪੈ ਗਏ, ਸਵਾ ਸਵਾ ਥੱਲਾ ਡੇਢ ਪੈ ਗਿਆ। ਥੋੜਾ ਤਕੂਨ ਕਰਕੇ ਵੱਧ ਪੈ ਜਾ, ਫਿਰ ਬਾਅਦ ਮਾ ਤਕੂਨ ਮੋਰਾਂ ਤੇ ਗੇੜਾ ਲਾਣਾ ਪੈ ਗਿਆ। ਸਪਰੈਡਰ ਵੀ ਭਰ ਲਏ ਇੱਕ ਆਪਾਂ, ਬੰਦੇ ਫਿਰ ਟਰਾਲੀ ਲੈ ਕੇ ਆ ਜਾਏਗੇ ਆਪਣੇ ਨੱਕੇ ਰੋਕ ਕੇ। ਇੱਕ ਖੇਤ ਹੀ ਹੋਊਗਾ ਬਾਈ ਆਪਣਾ, ਇਹ ਵੀ ਤਕੂਨ ਵਾਲਾ ਦੇਖੋ, ਬਾਕੀ ਉੱਪਰ ਚੌਰਸ ਹੈ ਇਹ, ਇਹ ਦੋ ਖੱਤੇ ਤਕੂਨ ਵਾਲੇ ਆ। ਤਾਂ ਤਕਰੀਬਨ ਸਾਰੇ ਹੀ ਖੇਤ ਆਪਣੇ ਤਕੂਨ ਵਾਲੇ ਆ। ਉਰੇ ਆਪਾਂ ਪਾਵਾਂਗੇ ਇੱਕ ਦੋ ਦਿਨ ਖੜ ਕੇ, ਹਜੇ ਉਰੇ ਜੀਰੀ ਲੇਟ ਲੱਗੀ ਦੀ, ਜਾਣੀ ਉਰੇ ਮੁਰੇ ਮੁਰੇ ਕੱਦੂ ਕਰਦੇ ਵੇ ਪਾਤਾ ਦਰੇ ਆਪਾਂ ਨੇ। ਚਾਰ ਕੁ ਦਿਨ ਹੋਏ ਆ ਅੱਜ ਜੀਰੀ ਲੱਗੀ ਨੂੰ, ਉਰੇ ਇੱਕ ਦੋ ਦਿਨ ਲੰਘਾ ਦੇ ਆ। ਲੈ ਵੀ ਆ ਗਏ ਆਪਾਂ ਖੇਤ ਮਾ, ਉਰੇ ਇਸ ਖੇਤ ਮਾ ਪਾਵਾਂਗੇ ਖਾਦ ਆਪਾਂ। ਜੀਰੀ ਚੱਲ ਗਈ ਹੈ, ਹਰੀ ਹੋ ਗਈ ਵੈਸੇ, ਪਰ ਉਸ ਤਰ੍ਹਾਂ ਨਹੀਂ ਚਲੀ ਜਿਸ ਤਰ੍ਹਾਂ ਚੱਲਣੀ ਚਾਹੀਦੀ ਸੀ। ਚਲੋ ਹਰੇਰੂ ਪਵੇਗਾ, ਹੋਏਗੀ ਲੋਟ। ਚੱਲ ਗਿਆ। ਇਸ ਖੇਤ ਮਾ ਬਾਈ ਆਪਾਂ ਨੇ ਕੱਦੂ ਨਹੀਂ ਕਰਿਆ ਬਾਈ, ਤੇਰੀ ਸੁੱਕੇ ਮਾ ਕਰਾ ਲਾ ਕੇ ਜੀਰੀ ਲਾਈ ਦੀ ਹੈ। ਕੰਪਿਊਟਰ ਕਰਾ ਮਾਰ ਕੇ ਸੁੱਕੇ ਮਾ ਤੇ ਜੀਰੀ ਲਾ। ਚੂਹਿਆਂ ਨੇ ਬਹੁਤ ਜੀਰੀ ਵੱਢੀ ਸੀ ਨੇੜੇ।
ਪਾਣੇ ਪੂਣੇ ਨੂੰ ਟਾਈਮ ਨਹੀਂ ਲੱਗਦਾ ਬਾਈ, ਥੱਲੇ ਥੁੱਲੇ ਖੋਲਦੇ ਵੀ ਟਾਈਮ ਲਗਾ, ਨੱਕੇ ਨੁੱਕੇ ਰੋਕ ਦੇਵੇ। ਬਾਕੀ ਤਕੂਣਾ ਕਰਕੇ ਪਵਾ ਥੋੜਾ ਜਿਹਾ ਚੱਕਰ, ਉਰੇ ਦੁਬਾਰਾ ਗੇੜਾ ਕੱਢਣਾ ਲੱਗੇਗਾ ਇਸ ਤਰ੍ਹਾਂ। ਇਸ ਤਰ੍ਹਾਂ ਬਾਈ ਇਹ ਤਕੂਣ ਹੈ, ਦੇਖੋ ਇਹ ਆਪਾਂ ਇਸ ਤਰ੍ਹਾਂ ਸਿੱਧਾ ਗੇੜਾ ਲਾਵਾਂਗੇ ਇੱਕ ਇਸ ਵਾਰ ਨਾ ਨਹੀਂ ਕਾਤਰਾਂ ਜਿਹੀਆਂ ਰਹਿ ਜਾ, ਜਾਂ ਫਿਰ ਜੇ ਇੱਕ ਲੱਖ ਟਰੈਕਟਰ ਘੁਮਾਵਾਂ ਫਿਰ ਥੋੜਾ ਜਿਹਾ ਹੋਊਗਾ, ਗਾਰਾ ਜ਼ਿਆਦਾ ਪੱਟਾ ਟਰੈਕਟਰ। ਪੈ ਗਿਆ ਬਾਈ ਨਾ ਪੰਜ ਕਿੱਲਿਆਂ ਮਾ ਵੀ ਬੰਦੇ ਲਾ ਰਹੇ ਆਪਣੇ ਨੱਕੇ, ਡੋਲਾਂ ਟੁੱਟਦੀਆਂ ਜਿਹੜੀਆਂ। ਬਾਕੀ ਬਾਈ ਕਣੀਆਂ ਫੇਰ ਆ ਗਈਆਂ, ਪਰਮਾਤਮਾ ਦਿਆਲ ਹੋਇਆ ਵਾ ਪੂਰਾ। ਖਾਦ ਤੇ ਆਪਣਾ ਟਰਾਲੀ ਮਾ ਆ ਗਿਆ ਬਾਈ ਟਰੈਕਟਰ ਘਰੇ। ਬਰੀਕ ਬਰੀਕ ਜਿਹਾ ਮੀਂਹ ਲੱਗ ਗਿਆ ਪੈਣ, ਟਰੈਕਟਰ ਮਾਰੇਂਗੇ ਪਾਣੀ, ਧੂੰਆਂ ਲੱਗੇਗਾ, ਰੇਰੂ ਸਾਫ ਹੋ ਜਾ, ਮਾ ਜੰਮ ਜਾ ਨਹੀਂ। ਬਾਕੀ ਗਾਰਾ ਗੁਰਾ ਜਾ ਉਤਰ ਜਾ ਟਰੈਕਟਰ ਗੱਲ ਤੇ ਵੀ। ਇਹ ਰਹਿ ਗਿਆ ਬਾਈ ਖੇਤ ਤਿਆਰ ਕਰਨੇ ਤੇ ਆਪਣਾ ਪੌਦ ਵਾਲਾ, ਹਰੇ ਚਰੀ ਵਾਲਾ ਹੋ ਗਿਆ ਬਿੱਲਾ ਵੀ। ਬੰਦੇ ਪੱਟ ਰਹੇ ਆ ਪੌਦ, ਲੇਟ ਜਿਹਾ ਬੀਜਿਆ ਦਾ ਕਿਆਰ ਆਪਾਂ ਨੇ, ਕੱਚੀ ਪੌਦ ਹੈ ਇਹ ਲੱਗੇਗੀ। ਖਰਾਬ ਨਾ ਕਰਿਓ ਪੌਦ, ਛੱਡਿਓ ਨਾ ਵਿੱਚ ਹੈ ਇੱਕ ਸਾਈਡ ਤੇ। ਇਹ ਬਈ ਸਿੱਧੀ ਬਿਜਾਈ ਵਾਲੀ ਆਪਣੀ ਪੰਦਰਾਂ ਜ਼ੀਰੋ ਨੌ, ਇਮਾ ਕਬਾੜ ਲੱਗ ਗਿਆ ਚਮਕਣ ਖਾਸਾ। ਇਹ ਜੀਰੀ ਦਾ ਨਿਬੜ ਜਾ ਲਾਣੇਗਾ, ਫਿਰ ਕੀ ਕਰਾਂਗੇ ਗਡਾਈ ਇੱਕ ਵਾਰੀ ਪਹਿਲਾਂ ਹੋ ਵੀ ਲਈ। ਇਮਾ ਝੰਡਾ ਰੋਗ ਨਹੀਂ ਹੈ ਬਿਲਕੁਲ ਵੀ ਸਿੱਧੀ ਬਿਜਾਈ ਵਾਲੇ ਮਾ, ਜਿਹੜਾ ਝੰਡਾ ਜਿਹਾ ਪਤਾ ਉਹ ਨਹੀਂ ਹੈਗਾ ਬਿਲਕੁਲ ਵੀ। ਦੂਈ ਜੀਰੀ ਮਾ ਹੈਗਾ ਜਿਹੜੀ ਲਾਈ ਵੀ ਹੈ।
ਝੜੀ ਵਾਲਾ ਮੌਸਮ ਬਣ ਗਿਆ ਬਾਈ, ਕਿਣਮਣ ਕਣੀ ਜੀ ਲੱਗੀ ਹੋਣ। ਚਲੋ ਬਾਈ, ਫਸਲ ਵਾਸਤੇ ਚੰਗੀ ਹੈ। ਜ਼ਿਆਦਾ ਜਿਹੜਾ ਭਾਰੀ ਮੀਂਹ ਪਵਾ ਹੋਊਗਾ, ਨੁਕਸਾਨ ਹੋ ਜਾ, ਫਿਰ ਵੱਟਾਂ ਬੁੱਟਾਂ ਟੁੱਟ ਜਾ। ਕੁਛ ਨੀਵੇਂ ਇਲਾਕਿਆਂ ਮਾ ਹਜੇ ਜੀਰੀ ਰਹਿ ਰਹੀ ਹੈ ਲਾਣੇ ਦੇ, ਉੱਥੇ ਉਲਝ ਜਾ ਕੰਮ। ਚਲੋ ਮਹਾਰਾਜ ਹਜੇ ਛਿੜਕੇ ਛੰਬੇ ਹੀ ਰੱਖੇ। ਬਾਕੀ ਬਾਈ ਜੋ ਮੌਜ ਹੈ ਇਸਕੀ, ਜੋ ਉਹਨੇ ਕਰਨਾ ਉਹੀ ਕਰਨਾ। ਠੀਕ ਹੈ ਬਾਈ, ਆਪਾਂ ਮਾ ਘਨੌਰ ਨੂੰ ਜਾ ਕੇ ਇੱਥੇ ਥੋੜਾ ਘਰ ਕਾ ਸਮਾਨ ਸਮੂਨ ਲੈ ਕੇ ਆਣਾ। ਅੱਜ ਕੀ ਵੀਡੀਓ ਬਾਈ ਆਪਣੀ ਇੰਨੀ ਕੁ ਦੀ। ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਵੀਡੀਓ ਦੇਖਣੇ ਵਾਸਤੇ ਬਾਈ ਧੰਨਵਾਦ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਮਿਲਦੇ ਆ ਕੱਲ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਜੀ।